ਜਿਹੜੀ ਪੀਏਯੂ ਯੂਨੀਵਰਸਿਟੀ ਦੀ ਧਰਤੀ ਆ, ਇਹ ਇੱਕ ਬਹੁਤ ਵਧੀਆ ਜ਼ਿਮੀਂਦਾਰਾਂ ਨੂੰ ਤੇ ਕੰਪਨੀਆਂ ਨੂੰ ਤੇ ਚੰਗੇ ਪ੍ਰੋਡਕਟਾਂ ਵਾਲਿਆਂ ਨੂੰ ਬੁਲਾਉਣ ਵਾਸਤੇ ਇੱਕ ਬਹੁਤ ਵਧੀਆ ਸਾਧਨ ਆ। ਇਸ ਪਲੇਟਫਾਰਮ ਦੇ ਉੱਤੇ ਕਈ ਵਾਰੀ ਲੋਕ ਪੈ ਕਿਸਾਨ ਵੀਰ ਪੈਸਾ ਲਾਉਣ ਨੂੰ ਤਿਆਰ ਹੁੰਦੇ ਆ, ਵਧੀਆ ਪੈਸਾ ਲੱਗ ਵੀ ਜਾਂਦਾ, ਲੇਕਿਨ ਉਹਨਾਂ ਨੂੰ ਪ੍ਰੋਡਕਟ ਕੋਈ ਚੀਜ਼ ਚੰਗੀ ਨਹੀਂ ਮਿਲਦੀ। ਇੱਥੇ ਇੱਕ ਮੰਡੀ ਦੀ ਤਰ੍ਹਾਂ ਵਾ ਵੀ ਸਾਰਾ ਕੁਝ ਆਪਾਂ ਇੱਕ ਪਲੇਟਫਾਰਮ ਤੇ ਲਿਆ ਕੇ ਰੱਖ ਦੇਣਾ, ਆਪਾਂ ਆਪਣੀ ਆਪਣੀ ਚੀਜ਼ ਦੇਣਾ ਤੇ ਆਪਣੀ ਚੀਜ਼ ਦਾ ਸਹੀ ਮੁੱਲ ਪੈਣਾ ਮੈਂ ਲੱਗਦਾ ਵਾ। ਤਾਂ ਮੈਂ ਤੁਹਾਨੂੰ ਕਹਿੰਦਾ ਵੀ ਜਿਹੜੀ ਇੱਥੋਂ ਵਾਲੀ ਜਿਹੜੀ ਧਰਤੀ ਹੈ, ਇਹ ਬਹੁਤ ਜ਼ਿਆਦਾ ਫਾਰਮਰਾਂ ਦੇ ਹੱਕ ਵਿੱਚ।
ਜੀ ਸਰ, ਹੁਣ ਤੱਕ ਤੁਹਾਡੇ ਸਰ ਜਿਹੜੀ ਕੁਬੋਟਾ
ਕੀ ਤੁਹਾਡੇ ਪ੍ਰੋਡਕਟ ਦਾ ਨਾਮ ਆ?
ਸਾਡੀਆਂ ਇੱਕ ਇੱਕ ਤਾਂ ਸਾਡੇ ਟਰੈਕਟਰ ਆਉਂਦੇ ਆ ਬਾਗਬਾਨੀ ਡਿਪਾਰਟਮੈਂਟ ਤੋਂ ਸਟਾਰਟ ਹੋ ਕੇ ਪੰਤਾਲੀ ਐਚ ਪੀ, ਪਚਵੰਜਾ H P, two wheel drive, four wheel drive। ਇੱਕ ਸਾਡਾ ਸਭ ਤੋਂ ਮੇਨ ਪ੍ਰੋਡਕਟ ਆ ਅ, ਝੋਨਾ ਲਾਉਣ ਵਾਲੀ ਮਸ਼ੀਨ, ਉਹ ਪੈਡੀ ਟਰਾਂਸਪਲਾਂਟਰ, ਉਹ ਮਗਰ ਵਾਕ ਬਿਹਾਈਂਡ ਆ ਤੇ ਰਾਈਡ ਔਨ ਆ।
ਤੇ ਕਿੰਨੇ ਕੁ ਟਰੈਕਟਰ ਬੁੱਕ ਹੋਏ ਮੇਲੇ ਦੌਰਾਨ?
ਅੱਜ ਲਗਭਗ ਤਕਰੀਬਨ ਸੱਤਰ ਤੋਂ ਪਲੱਸ ਟਰੈਕਟਰ ਜਿਹੜੇ ਆ ਉਹ ਬੁੱਕ ਹੋਏ ਆ, ਪੱਚੀ ਤੋਂ ਪਲੱਸ ਮਸ਼ੀਨਾਂ ਬੁੱਕ ਹੋਈਆਂ ਨੇ, ਪੰਦਰਾਂ ਮਸ਼ੀਨਾਂ ਛੋਟੀਆਂ ਬੁੱਕ ਹੋਈਆਂ ਨੇ, ਚਾਲੀ ਮਸ਼ੀਨਾਂ ਬੁੱਕ ਹੋ ਗਈਆਂ ਲਗਭਗ ਤੇ ਸੱਤਰ ਪਝੱਤਰ ਦੇ ਪਲੱਸ ਟਰੈਕਟਰ ਜਾ ਰਹੇ।
ਕਿਸਾਨ ਭਰਾਵਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਕਿਸਾਨ ਭਰਾਵਾਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਵੀ ਤੁਹਾਡਾ ਪੈਸਾ ਬਹੁਤ ਮਿਹਨਤ ਨਾਲ ਤੇ ਕੀਮਤੀ ਬਣਾਇਆ ਹੁੰਦਾ, ਇਹਨੂੰ ਐਵੇਂ ਨਾ ਅਜਾਈਂ ਨਾ ਗਵਾਓ। ਇਸ ਚੀਜ਼ ਨੂੰ ਪ੍ਰੋਡਕਟ ਕੋਈ ਵੀ ਪਰਚੇਜ਼ ਕਰਨ ਤੋਂ ਪਹਿਲਾਂ ਤੁਸੀਂ ਇਹ ਚੈੱਕ ਕਰੋ ਵੀ ਜਿੱਥੇ ਅਸੀਂ ਪੈਸਾ ਲਾ ਰਹੇ ਹਾਂ, ਕੀ ਗੱਲ ਉਹ ਕੰਪਨੀ ਸਾਨੂੰ ਸਰਵਿਸ ਦਿੰਦੀ ਆ, ਸਾਡੇ ਮਗਰ ਖੜਦੀ ਆ, ਸਾਡਾ ਪ੍ਰੋਡਕਟ ਓਨੇ ਦਾ ਹੈ।
ਸਰ, ਕਿ- ਕਿਸ ਤਰ੍ਹਾਂ ਜਿਹੜਾ ਉਹ ਲਾਭ ਉਠਾਉਣ, ਅੱਜ ਆਖਰੀ ਦਿਨ ਹੈ?
ਆਖਰੀ ਦਿਨ ਆ, ਸਾਰੀਆਂ ਕੰਪਨੀਆਂ ਨੇ, ਸਾਰੇ ਬੰਦਿਆਂ ਨੇ ਆਪਣਾ ਜਿਹੜਾ ਪ੍ਰੋਡਕਟ ਆ ਉਹਨਾਂ ਨੂੰ ਕਾਫੀ ਜ਼ਿਆਦਾ ਡਿਸਕਾਊਂਟ, ਜਿਹੜਾ ਕਿ ਮਾਰਜਨ ਡੀਲਰ ਮਾਰਜਨ ਘੱਟ ਕਰਕੇ ਲਾ ਲਓ ਜਾਂ ਕੰਪਨੀ ਦੀ ਸਪੋਰਟ ਲਾ ਲਓ, ਸੱਤਰ ਸੱਤਰ ਹਜ਼ਾਰ, ਲੱਖ ਲੱਖ ਰੁਪਈਏ ਤੇ ਉੱਤੇ ਡਿਸਕਾਊਂਟ ਜਿਹੜਾ ਉਹ ਚੱਲ ਰਿਹਾ। ਅੱਜ ਕਿਸਾਨ ਵੀਰ ਆਪਣੀ ਚੀਜ਼ ਦੀ ਬੁਕਿੰਗ ਕਰਵਾ ਕੇ ਘੱਟ ਰੇਟ ਦੇ ਉੱਤੇ ਪਰਚੇਜ਼ ਕਰਾ ਕੇ ਮੋਟਾ ਮੁਨਾਫਾ ਕਮਾ ਸਕਦੇ।
ਸਰ, ਜਿਹੜੇ ਕਿਸਾਨ ਆ, ਮੇਨ ਸਰਵਿਸ ਤੁਹਾਡੇ ਵੱਲੋਂ ਪ੍ਰੋਵਾਈਡ ਕਰਾਈ ਜਾਵੇ ਉਹਨਾਂ ਨੂੰ?
ਜੀ ਹਾਂ, ਸਾਡੇ ਕੋਲ ਜਿਸ ਤਰ੍ਹਾਂ ਲੁਧਿਆਣਾ ਜ਼ਿਲ੍ਹਾ ਤੇ ਮੋਗਾ ਜ਼ਿਲ੍ਹਾ, ਦੋ ਜ਼ਿਲ੍ਹਿਆਂ ਦੇ ਵਿੱਚ ਸਾਡੇ ਟਰੈਕਟਰ ਸਰਵਿਸ ਜਾਣਗੇ। ਪੈਡੀ ਟਰਾਂਸਪਲਾਂਟਰ ਜਿਹੜੇ ਫਾਰਮਰ ਕਰ ਲੈਣਾ ਚਾਹੁੰਦੇ ਆ, ਉਹ ਸਾਡੇ ਨਾਲ ਡਾਇਰੈਕਟ ਕੰਟੈਕਟ ਕਰਨ, ਅਸੀਂ ਉਹਨਾਂ ਦੇ ਘਰ ਜਾ ਕੇ, ਚਾਹੇ ਉਹ ਕਿਸੇ ਏਰੀਏ ਦਾ ਹੋਵੇ, ਉੱਥੇ ਅਸੀਂ ਸਰਵਿਸ ਦੇਵਾਂਗੇ ਤੇ ਸਪੇਅਰ ਪਾਰਟ ਪਹੁੰਚਦਾ ਕਰਾਂਗੇ।
ਕਿਸ ਤਰ੍ਹਾਂ ਧੰਨਵਾਦ ਕਰੋ ਕਿਸਾਨਾਂ ਦਾ?
ਅਸੀਂ ਕਿਸਾਨਾਂ ਦਾ ਧੰਨਵਾਦ ਤਹਿ ਦਿਲੋਂ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਉਹ ਇੱਥੇ ਪਹੁੰਚੇ ਆ, ਵੀ ਅਸੀਂ ਨਹੀਂ ਇੰਨਿਆਂ ਜੇ ਘਰੇ ਜਾਂਦੇ ਸਾਨੂੰ ਸਾਲ ਦਾ ਸਮਾਂ ਲੱਗ ਜਾਂਦਾ। ਇਹ ਯੂਨੀਵਰਸਿਟੀ ਬਹੁਤ ਵਧੀਆ ਉਪਰਾਲਾ ਕਰ ਰਹੀ ਆ ਵੀ ਇੱਕ ਪਲੇਟ ਛੱਤ ਹੇਠਾਂ ਸਾਰੇ ਦਾ ਸਾਰਾ ਕੁਝ ਕੰਟੈਕਟ ਐਟ ਏ ਟਾਈਮ ਤੇ।